ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel Chahal dairy vlogs ਤੇ। ਅੱਜ ਇੱਕ ਵੱਖਰੇ ਜਿਹੇ ਵਿਸ਼ੇ ਤੇ ਵੀਡੀਓ ਲੈ ਕੇ ਆਏ ਹਾਂ ਦੋਸਤੋ। ਜਿਵੇਂ ਕਿ ਤੁਸੀਂ ਦੇਖ ਸਕਦੇ ਆ, ਸਾਡਾ ਜਿਵੇਂ ਗੋਤ ਹੈ ਚਾਹਲ, ਤੇ ਸਾਡੇ ਚਾਹਲਾਂ ਦੇ ਬਾਬਾ ਰਾਮ ਸਿੰਘ ਜੀ ਜੋਗੀ ਪੀਰ ਹੋਏ ਹੈ ਤੇ ਵੱਡੇ ਵਡੇਰੇ, ਉਹਨਾਂ ਦਾ ਸਥਾਨ ਸਾਡੇ ਪਿੰਡ ਬਣਾਇਆ ਹੋਇਆ ਹੈ। ਤੇ ਜਿਹੜਾ ਇਹਨਾਂ ਦਾ ਮੇਨ ਸਥਾਨ ਹੈ ਉਹ ਹੈ ਮਾਨਸਾ 'ਚ ਜੋਗਾ ਰੱਲਾ ਪਿੰਡ 'ਚ। ਕਾਫੀ ਉੱਥੇ ਮੇਲੇ ਭਰਦੇ ਆ। ਤੇ ਤੁਸੀਂ ਦੇਖ ਸਕਦੇ ਆ ਬਜ਼ੁਰਗ ਬੈਠੇ ਆ ਸਾਰੇ ਚਾਹਲ ਪਰਿਵਾਰ ਤੋਂ, ਤੇ ਕਾਫੀ ਘਰ ਨੇ ਸਾਡੇ, ਲਗਭਗ ਅੱਧਾ ਪਿੰਡ ਸਾਡਾ ਚਾਹਲਾਂ ਦਾ ਏ। ਤੇ ਉੱਥੇ ਹਰ ਸਾਲ ਭਾਦੋਂ ਦੀ ਚੌਥ ਨੂੰ ਪ੍ਰੋਗਰਾਮ ਹੁੰਦਾ ਏ, ਤੇ ਉੱਥੇ ਮਾਨਸੇ ਜੋਗੇ ਰੱਲੇ ਵੀ ਪ੍ਰੋਗਰਾਮ ਹੁੰਦਾ ਅਤੇ ਅਸੀਂ ਵੀ ਇੱਧਰ ਆਪਣਾ ਕਰਦੇ ਹਾਂ। ਪਿਛਲੇ ਕਈ ਸਾਲਾਂ ਤੋਂ ਇਹ ਸਥਾਨ ਬਣਾਇਆ ਹੋਇਆ ਸੀ। ਅਤੇ ਬਾਕੀ ਲੰਗਰ ਵਗੈਰਾ ਚੱਲਦੇ ਆ। ਸਵੇਰੇ ਸੁਖਮਨੀ ਸਾਹਿਬ ਦਾ ਪਾਠ ਹੋਇਆ ਸੀ। ਅਤੇ ਬਾਕੀ ਇੱਕ ਮੁੰਡਿਆਂ ਨੇ ਉਪਰਾਲਾ ਕੀਤਾ ਸੀਗਾ, ਪੁਆਧੀ ਅਖਾੜਾ ਲਵਾਇਆ ਸੀ, ਅਤੇ ਉਹਦੀਆਂ ਵੀ ਤੁਹਾਨੂੰ ਝਲਕੀਆਂ ਦਿਖਾਵਾਂਗੇ। ਦੇਖੋ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਬਾਕੀ ਲੰਗਰ ਬੜਾ ਵਧੀਆ ਲੰਗਰ ਤਿਆਰ ਕੀਤਾ ਸੀਗਾ। ਅਤੇ ਬਾਕੀ ਅਖਾੜੇ 'ਚ ਆਉਣ ਵਾਲਿਆਂ ਨੂੰ ਸਾਰਿਆਂ ਨੂੰ ਚਾਹ ਪਕੌੜੇ ਵੀ ਹੈ। ਆਹ ਇੱਕ ਪੁਰਾਣੀ ਹਲਟੀ ਹੈ, ਖੂਹ ਹੈ, ਜਿੱਥੋਂ ਸਾਡੇ ਬਜ਼ੁਰਗ ਪਾਣੀ ਮਤਲਬ ਪੀਣ ਲਈ ਵੀ ਇਸਤੇਮਾਲ ਕਰਦੇ, ਹਰ ਚੀਜ਼ ਲਈ ਪਾਣੀ ਇੱਥੋਂ ਲਿਆ ਜਾਂਦਾ ਸੀ ਪਹਿਲਾਂ ਸਾਡੇ ਜਿਹੜੇ ਦਾਦਿਆਂ ਦੇ ਟਾਈਮ ਤੋਂ। ਹੁਣ ਟਿੰਡਾਂ ਵਗੈਰਾ ਤਾਂ ਇਹਦੀਆਂ ਕੱਢੀਆਂ ਹੋਈਆਂ, ਬਾਕੀ ਉੱਪਰਲਾ ਢਾਂਚਾ ਰੱਖਿਆ ਹੋਇਆ ਹੈ। ਬਾਕੀ ਅੱਗੇ ਤੁਸੀਂ ਕੁਝ ਝਲਕੀਆਂ ਜਿਹੜੀਆਂ ਉਹ ਪੁਆਧੀ ਅਖਾੜੇ ਦੀਆਂ ਦੇਖ ਸਕਦੇ ਆ ਦੋਸਤੋ। ਅਤੇ ਕਾਫੀ ਆਲੇ ਦੁਆਲੇ ਤੋਂ ਬਜ਼ੁਰਗ ਇਕੱਠੇ ਹੋਏ ਹੋਏ ਆ। ਅਤੇ ਬਾਕੀ ਦੇਖੋ ਤੁਸੀਂ ਫਿਰ ਕਿਵੇਂ ਦਾ ਹੁੰਦਾ ਅਖਾੜਾ।
ਘੇਰਾ ਪੂਰਾ ਰੱਖਿਓ। ਹੈਲੋ, ਹੈਲੋ। ਹੇ ਜੀ ਵੰਦਨਾ ਗੁਰੂ ਨਾਨਕ ਦੇਵ ਨੂੰ। ਹੱਥ ਜੋੜ ਵਾਰੋ ਵਾਰ। ਇੱਕ ਪਲ ਨੀ ਰੱਬ ਕਾ ਨਾਮ ਧਰਦਾ, ਇੱਕ ਪਲ ਵਈ। ਚਲੋ ਦੇ ਤੇ ਕਰਦੇ ਰੱਬ ਨੂੰ ਯਾਦ। ਕਰ ਲੋ, ਕਰ ਲੋ ਸੈੱਟ, ਕੋਈ ਨਹੀਂ। ਕਹਾ ਟੁੱਟ ਗਈ ਸਿਖਰ ਤੇ ਟਾਹਲੀ, ਹੋਈ ਨਾ ਔਲਾਦ ਕੋਈ, ਗੱਦੀ ਜਾਊਗੀ ਰਾਜ ਕੀ ਖਾਲੀ। ਜਾਂ ਰਾਜੇ ਸਲਵਾਨ ਕੇ ਘਰਾਂ ਕੋਈ ਔਲਾਦ ਨਹੀਂ ਹੋਈ, ਤਾਂ ਰਾਜੇ ਸਲਵਾਨ ਨੇ ਵਿਦਵਾਨ ਪੰਡਤ ਬੁਲਾ ਲਏ। ਵਿਦਵਾਨ ਪੰਡਤਾਂ ਨੂੰ ਬੁਲਾ ਕੇ ਕਹਿਣ ਲੱਗਿਆ, ਤਾਂ ਰਾਜਾ ਸਲਵਾਨ ਕਿਆ ਕਹਿਣ ਲੱਗ ਰਿਹਾ ਜੀ ਫਿਰ? ਪੰਡਤ ਸੱਦ ਲੈ ਦੇ, ਹੱਥ ਬੰਨ੍ਹ ਕੇ ਦੁੱਖ ਸਹਿਣ ਆਇਆ ਹੈ।
ਅਰੇ ਗੋਰ ਨਾ ਪੁੱਤ ਖੜਾਇਆ ਹੈ।